ਕਲਗੀਧਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨੇਤਰਾਂ ਦੇ ਸਾਹਮਣੇ ਬਾਬਾ ਅਜੀਤ ਸਿੰਘ ਸਾਹਿਬ ਜੀ ਦਾ ਸਰੀਰ ਪਿਆ ਹੈ ਤੇ ਗੁਰੂ ਗੋਬਿੰਦ ਸਿੰਘ ਇਦਾਂ ਵੇਖ ਕੇ ਬਾਬਾ ਅਜੀਤ ਸਿੰਘ ਜੀ ਦੇ ਸਰੀਰ ਨੂੰ ਜਿਵੇਂ ਜਾਣਦੇ ਨਹੀਂ ਹੁੰਦੇ, ਤੇ ਇਦਾਂ ਗੁਰੂ ਗੋਬਿੰਦ ਸਿੰਘ ਚਲੇ ਗਏ। ਜਦੋਂ ਜਾਣ ਲੱਗੇ, ਭਾਈ ਦਇਆ ਸਿੰਘ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ, ਮਹਾਰਾਜ, ਬਾਬਾ ਅਜੀਤ ਸਿੰਘ ਸਾਹਿਬ ਜੀ ਦਾ ਸਰੀਰ ਪਿਆ, ਤੁਸੀਂ ਤੇ ਇਦਾਂ ਲੰਘ ਗਏ ਜਿਵੇਂ ਜਾਣਦੇ ਨਹੀਂ ਹੁੰਦੇ। ਆਪਾਂ ਅਰਦਾਸ ਵਿੱਚ ਪੜ੍ਹਦੇ ਆ ਨਾ, ਦੇਖ ਕੇ ਅਣਡਿੱਠ ਕੀਤਾ। ਮਹਾਰਾਜ ਨੇ, ਸਤਿਗੁਰੂ ਕਲਗੀਧਰ ਨੇ ਆਪਣੇ ਪੁੱਤਰਾਂ ਦਾ ਸਰੀਰ ਵੇਖ ਕੇ ਅਣਡਿੱਠ ਕਰ ਦਿੱਤਾ, ਜਿਵੇਂ ਜਾਣਦੇ ਨਾ ਹੋਣ। ਭਾਈ ਦਇਆ ਸਿੰਘ ਸਾਹਿਬ ਨੇ ਬੜੀਆਂ ਬੇਨਤੀਆਂ ਕੀਤੀਆਂ, ਸਤਿਗੁਰੂ ਆਪ ਜੀ ਹੁਕਮ ਕਰੋ, ਮੈਂ ਆਪਣੇ ਸਿਰ ਦੀ ਪੱਗ ਲਾਹ ਕੇ ਦੋ ਟੋਟਕੇ ਬਣਾ ਬਣਾ ਕੇ ਇੱਕ ਟੋਟਾ ਬਾਬਾ ਅਜੀਤ ਸਿੰਘ ਸਾਹਿਬ ਜੀ ਦੇ ਸਰੀਰ ਤੇ ਪਾ ਦੇਵਾਂ, ਇੱਕ ਟੋਟਾ ਬਾਬਾ ਜੁਝਾਰ ਸਿੰਘ ਜੀ ਦੇ ਸਰੀਰ ਤੇ ਪਾ ਦੇਵਾਂ। ਪਰ ਕਲਗੀਧਰ ਸਤਿਗੁਰਾਂ ਨੇ ਜਵਾਬ ਦੇ ਦਿੱਤਾ। ਮਹਾਰਾਜ ਕਹਿੰਦੇ, ਨਹੀਂ ਭਾਈ ਦਇਆ ਸਿੰਘ, ਮੈਂ ਸਿੱਖੀ 'ਚ ਬਖੇੜਾ ਨਹੀਂ ਪਾ ਸਕਦਾ ਕਿ ਮੇਰੇ ਦੂਜੇ ਪੁੱਤਰ ਖਾਲਸੇ ਤੇ ਇਦਾਂ ਹੀ ਪਏ ਆ ਤੇ ਗੁਰੂ ਗੋਬਿੰਦ ਸਿੰਘ ਜਾਂਦਾ ਹੋਇਆ ਆਪਣੇ ਪੁੱਤਰਾਂ ਤੇ ਕਫਨ ਪਾ ਗਿਆ, ਇਹ ਨਹੀਂ ਮੈਂ ਸੁਣਨਾ ਚਾਹੁੰਦਾ। ਤੇ ਕਹਿੰਦੇ ਨੇ ਨਾ ਕਿ ਬੱਦਲਾਂ 'ਚੋਂ ਬਿਜਲੀ ਚਮਕੇ ਸੀਗੀ ਮਾਰਦੀ, ਪਈ ਰੁਸ਼ਨਾਈ ਜਾਂ ਸੁਨਹਿਰੀ ਜਿਹੀ ਤਾਰ ਦੀ, ਦਇਆ ਸਿੰਘ ਵੱਲ ਨਿਗਾਹ ਗਈ ਜਾਂ ਦਾਤਾਰ ਦੀ, ਪੱਟਾਂ ਉੱਤੇ ਲਾਸ਼ ਲੈ ਕੇ ਬੈਠਾ ਸੀ ਜੁਝਾਰ ਦੀ। ਧੰਨ ਕਲਗੀਧਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਵੇਖਿਆ ਕਿ ਭਾਈ ਦਇਆ ਸਿੰਘ ਆਪਣੇ ਪੱਟਾਂ ਦੇ ਉੱਤੇ ਆਪਣੀ ਗੋਦ ਵਿੱਚ ਬਾਬਾ ਅਜੀਤ ਸਿੰਘ ਸਾਹਿਬ ਜੀ ਦਾ ਸਿਰ ਰੱਖ ਕੇ ਬੈਠੇ ਆ। ਕਲਗੀਆਂ ਵਾਲੇ ਪਾਤਸ਼ਾਹ ਨੂੰ ਕਹਿੰਦੇ ਆ, ਮਹਾਰਾਜ, ਮੇਰਾ ਜੀ ਕਰਦਾ ਹੈ, ਮੇਰਾ ਚਿੱਤ ਕਰਦਾ ਹੈ ਕਿ ਜਿਹੜੀ ਅਖੀਰ ਸਮੇਂ ਜਿਹੜੀ ਰਸਮ ਨਿਭਾਈ ਦੀ ਹੈ, ਮੈਂ ਉਹ ਰਸਮ ਪੂਰੀ ਕਰ ਦਵਾਂ। ਮੇਰਾ ਜੀ ਕਰਦਾ ਹੈ ਕਿ ਮੈਂ ਇਹਨਾਂ ਦੇ ਸਰੀਰਾਂ ਦਾ ਸੰਸਕਾਰ ਕਰ ਦਵਾਂ। ਸੰਸਕਾਰ ਨਹੀਂ ਕਰ ਸਕਦੇ ਤੇ ਮਹਾਰਾਜ ਮੈਂ ਸਰੀਰਾਂ ਨੂੰ ਢੱਕ ਤੇ ਜਾਵਾਂ। ਜੀ ਕਰੇ ਮੇਰਾ ਥੋੜਾ ਪਿਆਰ ਜਤਲਾ ਦਿਆਂ, ਨਿਭਾਈ ਦੀ ਅਖੀਰ ਜਿਹੜੀ ਰਸਮ ਨਿਭਾ ਦਿਆਂ, ਪੱਗ ਲਾਹ ਕੇ ਸਿਰ ਦੀ ਦੋ ਟੋਟਕੇ ਬਣਾ ਦਿਆਂ, ਅੱਧਾ ਅੱਧਾ ਦੋਹਾਂ ਦੇ ਸਰੀਰਾਂ ਉੱਤੇ ਪਾ ਦਿਆਂ। ਪਿੱਛੇ ਲੱਗੇ ਹੋਇਆਂ ਦਾਤਾ ਪਿੱਛੇ ਕਿਹੜੀ ਗੱਲ ਦੇ, ਪੁੱਤਰਾਂ ਦੀ ਪੀੜ ਤੇ ਪੰਖੇਰੂ ਵੀ ਨਹੀਂ ਝੱਲਦੇ। ਕਲਗੀਆਂ ਵਾਲਿਆ, ਆਪਣੇ ਪੁੱਤਰਾਂ ਦਾ ਦਰਦ ਤੇ ਪੰਛੀ ਵੀ ਨਹੀਂ ਵੇਖ ਸਕਦੇ। ਜੇ ਸਾਧ ਸੰਗਤ ਜੀ ਜਾਨਵਰਾਂ ਨੂੰ ਵੇਖੀਏ, ਪੰਛੀਆਂ ਨੂੰ ਵੇਖੀਏ, ਉਹ ਵੀ ਆਪਣੇ ਪੁੱਤਰਾਂ ਦਾ ਦੁੱਖ ਨਹੀਂ ਜਰਦੇ। ਕਲਗੀਆਂ ਵਾਲਿਆ, ਕਿਦਾਂ ਦਾ ਦਿਲ ਲੈ ਕੇ ਜੰਮਿਆ ਹੈ, ਕਿਵੇਂ ਦਾ ਹਿਰਦਾ ਤੇਰੇ ਅੰਦਰ ਹੈ, ਤੇਰੇ ਸੀਨੇ ਵਿੱਚ ਦਿਲ ਕਿਹੜਾ ਧੜਕਦਾ ਹੈ? ਪੁੱਤਰਾਂ ਦੀਆਂ ਲਾਸ਼ਾਂ ਪਈਆਂ ਨੇ, ਪੁੱਤਰਾਂ ਦੇ ਸਰੀਰ ਪਏ ਆ, ਪਰ ਕਲਗੀਆਂ ਵਾਲਿਆ ਆਏਂ ਚੱਲਿਆ ਜਿਵੇਂ ਜਾਣਦਾ ਨਹੀਂ ਹੁੰਦਾ। ਸਤਿਗੁਰੂ ਸੱਚੇ ਪਾਤਸ਼ਾਹ, ਕਿਹੜੀ ਗੱਲ ਦੇ ਮਗਰ ਲੱਗੇ ਹੋ? ਕੀ ਤੁਹਾਡੇ ਮਨ ਵਿੱਚ ਚੱਲਦਾ ਹੈ? ਬੜੇ ਹੀ ਗਰੀਬ ਮਾਪੇ ਜੱਗ ਉੱਤੇ ਪਏ ਨੇ, ਖੱਫਣੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ।
ਮਹਾਰਾਜ, ਭਾਵੇਂ ਗਰੀਬ ਤੋਂ ਗਰੀਬ ਬੰਦੇ ਦਾ ਪੁੱਤਰ ਚੜ੍ਹਾਈ ਕਰ ਜਾਵੇ, ਔਲਾਦ ਚੜ੍ਹਾਈ ਕਰ ਜਾਵੇ, ਪਰ ਕਲਗੀਆਂ ਵਾਲਿਆ ਖੱਫਣੋਂ ਬਗੈਰ ਨਹੀਂ ਕਿਸੇ ਦਾ ਪੁੱਤ ਗਿਆ। ਅੰਤਮ ਰਸਮ, ਅੰਤਮ ਕਿਰਿਆ ਆਪਣੇ ਪੁੱਤਰ ਦੀ ਹਰ ਕੋਈ ਕਰਦਾ ਹੈ, ਪਰ ਬਾਜਾਂ ਵਾਲਿਆ ਤੂੰ ਤੇ ਤਿੰਨਾਂ ਲੋਕਾਂ ਦਾ ਮਾਲਕ ਹੈ, ਗਰੀਬ ਵੀ ਨਹੀਂ ਹੈ। ਤੂੰ ਤੇ ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ। ਮਹਾਰਾਜ, ਰਾਜਿਆਂ ਦੇ ਰਾਜੇ ਹੋ, ਮਹਾਰਾਜਿਆਂ ਦੇ ਮਹਾਰਾਜੇ ਹੋ, ਤੁਹਾਡੇ ਪੁੱਤਰਾਂ ਦੇ ਸਰੀਰ ਇਦਾਂ ਰੁਲ ਜਾਣ, ਮੈਂ ਇਹ ਨਹੀਂ ਚਾਹੁੰਦਾ। ਮਹਾਰਾਜ, ਮੈਂ ਚਾਹੁੰਦਾ ਵੀ ਜਿਹੜੀ ਰਸਮ ਅਖੀਰ ਤੇ ਨਿਭਾਈ ਦੀ ਹੈ ਮੈਂ ਨਿਭਾ ਦੇਵਾਂ, ਤੇ ਪਰ ਸਤਿਗੁਰੂ ਆਪਣੇ ਪੁੱਤਰਾਂ ਦੀ ਪੀੜ ਤੇ ਪੰਖੇਰੂ ਪੰਛੀ ਵੀ ਨਹੀਂ ਝੱਲਦੇ। ਦਾਤਾ, ਖੱਫਣਾਂ ਤੋਂ ਬਗੈਰ ਕਿਸੇ ਦੇ ਪੁੱਤ ਨਹੀਂ ਜਾਂਦੇ, ਭਾਵੇਂ ਗਰੀਬ ਤੋਂ ਗਰੀਬ ਬੰਦਾ ਹੋਵੇ। ਭਾਈ ਦਇਆ ਸਿੰਘ ਸਾਹਿਬ ਨੇ ਜਦੋਂ ਇਹ ਬਚਨ ਕੀਤੇ, ਕਲਗੀਆਂ ਵਾਲੇ ਪਾਤਸ਼ਾਹ ਨੇ ਜਵਾਬ ਦਿੱਤਾ। ਬੋਲੇ ਦਸ਼ਮੇਸ਼ ਪਿਤਾ ਮੁਖੋਂ ਲਲਕਾਰ ਕੇ, ਲੈਣਾ ਕੀ ਤੂੰ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ, ਵੇਖ ਖਾਂ ਮੈਦਾਨ ਵਿੱਚ ਜਰਾ ਝਾਤੀ ਮਾਰ ਕੇ, ਸਿੰਘ ਵੀ ਸ਼ਹੀਦ ਕਿੰਨੇ ਹੋਏ ਜਾਨਾਂ ਵਾਰ ਕੇ। ਦੋ ਸਾਹਿਬਜ਼ਾਦਿਆਂ ਦੀ ਕੀ ਗੱਲ ਕਰਦਾ ਦਇਆ ਸਿੰਘ, ਚਾਰੇ ਪਾਸੇ ਨਿਗਾਹ ਮਾਰ, ਕਿੰਨੇ ਸਿੰਘ ਸ਼ਹੀਦ ਹੋਏ ਪਏ ਨੇ, ਜਿਨ੍ਹਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ ਮੇਰੇ ਇੱਕ ਹੁਕਮ ਤੇ, ਮੇਰੀ ਇੱਕ ਆਵਾਜ਼ ਤੇ ਆਪਣਾ ਸਭ ਕੁਝ ਵਾਰ ਦਿੱਤਾ। ਔਖ ਸੌਖ ਵੇਲੇ ਰਹੇ ਮੇਰੇ ਭਾਈਵਾਲ ਨੇ, ਬਿਨਾਂ ਤਨਖਾਹੋਂ ਜਿਹੜੇ ਰਹੇ ਮੇਰੇ ਨਾਲ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਤੇ ਤਨਖਾਹਾਂ ਨਾਲ ਵੀ ਨਹੀਂ ਰਹੇ, ਇਹ ਤੇ ਇਦਾਂ ਹੀ ਮੇਰੇ ਨਾਲ ਰਹੇ, ਮੇਰੇ ਭਾਈਵਾਲ ਬਣ ਕੇ ਰਹੇ। ਮਹਾਰਾਜ ਕਹਿੰਦੇ ਜਿੰਨਾ ਚਿਰ ਇਹਨਾਂ ਦਾ ਹਿਸਾਬ ਨਹੀਂ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਚੁੱਕਦਾ। ਕਲਗੀਧਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਇਹਨਾਂ ਦਾ ਦੇਣ ਨਹੀਂ ਮੈਂ ਸਿੱਖਾਂ ਦਾ ਦੇ ਸਕਦਾ ਮੇਰਿਆਂ ਦਾ, ਜਿੰਨਾ ਚਿਰ ਇਹਨਾਂ ਦਾ ਹਿਸਾਬ ਨਹੀਂ ਮੁਕਾ ਦਿੰਦਾ, ਮੈਂ ਅਜੀਤ ਸਿੰਘ ਤੇ ਜੁਝਾਰ ਸਿੰਘ ਦੇ ਸਰੀਰ ਵੱਲ ਵੇਖਾਂਗਾ ਵੀ ਨਹੀਂ। ਧੰਨ ਜਿਗਰਾ ਕਲਗੀਆਂ ਵਾਲੇ ਪਾਤਸ਼ਾਹ ਦਾ। ਮਹਾਰਾਜ ਕਹਿੰਦੇ ਆਉਣ ਵਾਲਾ ਸਮਾਂ ਐਸਾ ਨਾ ਹੋਵੇ ਲੋਕ ਕਹਿਣ ਗੁਰੂ ਗੋਬਿੰਦ ਸਿੰਘ ਨੇ ਪੁੱਤਰਾਂ ਵਿੱਚ ਤੇ ਸਿੰਘਾਂ ਵਿੱਚ ਕੋਈ ਫਰਕ ਜਾਣਿਆ। ਮਹਾਰਾਜ ਕਹਿੰਦੇ ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਪਰ ਮੈਂ ਹੁਕਮ ਵਜਾ ਕੇ ਆ ਗਿਆ ਹਾਂ। ਲੋਕੀ ਕਹਿਣਗੇ, ਕਹਿਣ ਲੱਖ ਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ, ਮੈਨੂੰ ਰੱਤਾ ਪਰਵਾਹ ਨਹੀਂ ਜੱਗ ਸਾਰਾ, ਬੇਸ਼ੱਕ ਮੈਨੂੰ ਰਣ ਦਾ ਚੋਰ ਸਮਝੇ, ਮੈਂ ਇਹ ਨਾ ਸੁਣਾਂ ਗੋਬਿੰਦ ਸਿੰਘ ਨੇ ਸਿੰਘ ਹੋਰ ਸਮਝੇ ਤੇ ਪੁੱਤ ਹੋਰ ਸਮਝੇ। ਮਹਾਰਾਜ ਕਹਿੰਦੇ ਮੈਂ ਨਹੀਂ ਸੁਣ ਸਕਦਾ ਗੁਰੂ ਗੋਬਿੰਦ ਸਿੰਘ ਨੇ ਪੁੱਤਰਾਂ ਵਿੱਚ ਤੇ ਸਿੰਘਾਂ ਵਿੱਚ ਕੋਈ ਫਰਕ ਰੱਖਿਆ। ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ ਸੀ ਨਾ, ਜਦੋਂ ਮਾਤਾ ਜੀ ਨੇ ਕਿਹਾ ਗੁਰੂ ਸਾਹਿਬ ਜੀ ਨੂੰ ਕਿ ਗੁਰੂ ਜੀ ਲਾਲ ਨਜ਼ਰ ਨਹੀਂ ਆਉਂਦੇ, ਪੁੱਤਰ ਨਜ਼ਰ ਨਹੀਂ ਆਉਂਦੇ, ਮਹਾਰਾਜ ਕਹਿੰਦੇ ਆ ਵੇਖ ਕਿੰਨੇ ਪੁੱਤਰ ਬੈਠੇ ਆ। ਕਹਿੰਦੇ ਨਹੀਂ ਨਹੀਂ, ਬਾਬਾ ਅਜੀਤ ਸਿੰਘ ਨਹੀਂ ਨਜ਼ਰ ਆਉਂਦੇ, ਜੁਝਾਰ ਸਿੰਘ ਜੀ ਨਹੀਂ ਨਜ਼ਰ ਆਉਂਦੇ, ਜੋਰਾਵਰ ਸਿੰਘ ਨਹੀਂ ਨਜ਼ਰ ਆਉਂਦੇ, ਫਤਿਹ ਸਿੰਘ ਨਹੀਂ ਨਜ਼ਰ ਆਉਂਦੇ।
ਕਲਗੀਆਂ ਵਾਲੇ ਗੁਰੂ ਪਿਤਾ ਨੇ ਕਿਹਾ ਮਾਤਾ ਜੀ ਨੂੰ ਕਿ ਤੁਸੀਂ ਚਾਰ ਪੁੱਤਰਾਂ ਦੀ ਗੱਲ ਕਰਦੇ ਹੋ, ਇੱਥੇ ਵੇਖੋ ਕਿੰਨੇ ਸਿੰਘ ਨੇ। ਮਹਾਰਾਜ ਕਹਿੰਦੇ ਨਹੀਂ, ਮਾਤਾ ਜੀ ਕਹਿਣ ਲੱਗੇ ਮਹਾਰਾਜ ਨੂੰ ਵੀ ਨਹੀਂ, ਪੁੱਤਰ ਕਿੱਥੇ ਨੇ? ਮਹਾਰਾਜ ਕਹਿੰਦੇ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਲੱਖ ਹਜ਼ਾਰ। ਸਤਿਗੁਰੂ ਕਲਗੀਆਂ ਵਾਲੇ ਕਹਿੰਦੇ ਇਹ ਜਿੰਨੇ ਪੁੱਤਰ ਬੈਠੇ ਤੇਰੇ ਹੀ ਨੇ, ਲੱਖਾਂ ਹਜ਼ਾਰਾਂ ਦੀ ਗਿਣਤੀ ਜਿੰਨੀ ਹੈ ਤੇਰੇ ਪੁੱਤਰ ਨੇ, ਇਹਨਾਂ ਲੱਖਾਂ ਹਜ਼ਾਰਾਂ ਪੁੱਤਰਾਂ ਤੋਂ ਮੈਂ ਤੇਰੇ ਚਾਰ ਪੁੱਤ ਕੁਰਬਾਨ ਕਰਾਇਆ। ਗੱਜ ਕੇ ਆਖੋ ਸਤਨਾਮ। ਸਤਿਗੁਰੂ ਸੱਚੇ ਪਾਤਸ਼ਾਹ ਨੇ ਐਡੀ ਪਦਵੀ ਸਾਨੂੰ ਬਖਸ਼ੀ।